ਪੰਜਾਬ ਦੇ ਵਿੱਚ ਰਾਜ ਸਭਾ ਦੀ ਉਪ ਚੋਣ ਨੂੰ ਲੈ ਕੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਤੇ ਇੱਕ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ ਦੇ ਕਾਗਜ਼ਾਂ ਨੂੰ ਲੈ ਕੇ ਜੋ ਖਿਲਾਫ ਪਿਆ ਹੋਇਆ, ਇਸ ਬਾਬਤ ਗੱਲਬਾਤ ਕਰਾਂਗੇ ਤੇ ਨਾਲ ਹੀ ਰਜਿੰਦਰ ਗੁਪਤਾ ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਐਕਸੈਪਟ ਹੋ ਚੁੱਕੇ ਨੇ, ਪਰ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ ਦੇ ਕਾਗਜ਼ ਰੱਦ ਹੋ ਗਏ ਨੇ, ਉਹਨਾਂ ਦੇ ਉੱਤੇ ਪਰਚਾ ਵੀ ਦਰਜ ਹੋਇਆ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਅੰਦਰ ਖਾਤੇ ਕਾਫੀ ਹਿਲਜੁਲ ਹੈ। ਕੁਝ ਵਿਧਾਇਕਾਂ ਦੇ ਨਾਮ ਲਿਖ ਕੇ ਉਹਨਾਂ ਦੇ ਵੱਲੋਂ ਦਿੱਤੇ ਗਏ ਸੀ, ਜਾਅਲੀ ਸਾਈਨ ਕਰ ਦਿੱਤੇ ਗਏ ਸੀ। ਕੀ ਕੁਝ ਹੋਇਆ ਸੀ, ਇਸ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਕਰਮਜੀਤ ਸਿੰਘ ਚੀਲਾ ਜੁੜ ਚੁੱਕੇ ਨੇ। ਚੀਲਾ ਸਾਹਿਬ, ਸਵਾਗਤ ਹੈ ਜੀ ਪੁਆਧ ਟੀਵੀ ਪੰਜਾਬ ਦੇ ਉੱਤੇ ਪ੍ਰੋਗਰਾਮ ਖਬਰਾਂ ਦੇ ਝਾਤ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਆਜ਼ਾਦ ਉਮੀਦਵਾਰ ਨਵਨੀਤ ਚਤੁਰਵੇਦੀ ਦੇ ਕਾਗਜ਼ਾਂ ਤੋਂ ਬਾਅਦ ਜਿਸ ਤਰ੍ਹਾਂ ਦੀ ਹਲਚਲ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਮਨਦੀਪ ਜੀ, ਜਿਵੇਂ ਇਸ ਵਿਅਕਤੀ ਦਾ ਜਿਹੜਾ ਨਾਂ ਹੈ, ਜੇ ਆਪਾਂ ਨਾਂ ਵੱਲ ਜਾਈਏ ਪਹਿਲਾਂ, ਨਵਨੀਤ ਚਤੁਰਵੇਦੀ, ਪਿਛੋਕੜ ਇਹਦਾ ਜੈਪੁਰ ਦਾ ਹੈ ਤੇ ਆਪਣੇ ਆਪ ਨੂੰ ਇਹ ਜਨਤਾ ਪਾਰਟੀ ਦਾ ਕੌਮੀ ਪ੍ਰਧਾਨ ਦੱਸਦਾ ਹੈ ਤੇ ਜੈ ਪ੍ਰਕਾਸ਼ ਨਾਰਾਇਣ ਨੂੰ ਆਪਣਾ ਆਗੂ ਮੰਨਦਾ। ਉੱਨੀ ਸੌ ਸਤੱਤਰ ਚ ਜਿਹੜੀ ਜਨਤਾ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਮੂਧੇ ਮੂੰਹ ਗੇਰ ਕੇ ਆਪਣੀ ਸਰਕਾਰ ਬਣਾਈ ਸੀ ਦੇਸ਼ 'ਚ, ਉਸ ਪਾਰਟੀ ਦਾ ਆਪਣੇ ਆਪ ਨੂੰ ਆਗੂ ਦੱਸਦਾ। ਤੇ ਇਸ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ ਅਜਿਹੀ ਚਤੁਰਾਈ ਖੇਡੀ ਪੰਜਾਬ ਸਰਕਾਰ ਨਾਲ ਵੀ, ਪੰਜਾਬ ਪੁਲਿਸ ਨਾਲ ਵੀ, ਪੰਜਾਬ ਦੀ ਆਮ ਆਦਮੀ ਪਾਰਟੀ ਨਾਲ ਵੀ, ਕਿ ਸਾਰੇ ਹੱਕੇ ਬੱਕੇ ਰਹਿ ਗਏ ਕਿ ਹੋ ਕੀ ਗਿਆ। ਆਖਰ ਇੰਨਾ ਚਤਰ ਨਿਕਲਿਆ ਕਿ ਹਾਲੇ ਤੱਕ ਵੀ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਦੇਖਿਆ ਜਾਵੇ ਤਾਂ ਹੱਥ ਖਾਲੀ ਨੇ। ਗ੍ਰਿਫਤਾਰ ਕਰਨ ਗਈ ਸੀ ਕੱਲ ਪੰਜਾਬ ਦੀ ਪੁਲਿਸ, ਰੋਪੜ ਦੀ ਪੁਲਿਸ, ਪਰ ਕੁਝ ਨਹੀਂ ਹੱਥ ਪੱਲੇ ਪਿਆ। ਤੇ ਇਹ ਬੰਦਾ ਪੂਰਾ ਆਪਣੇ ਆਪ 'ਚ ਪੂਰੀ ਚਤਰਾਈ ਖੇਡ ਗਿਆ, ਪੂਰਾ ਚਤਰ ਬੰਦਾ ਹੈ। ਕਿਤਾਬ ਵੀ ਲਿਖੀ ਹੋਈ ਹੈ ਇਹਨੇ ਇਹਨੇ ਜਿਹੜੀ ਕਾਫੀ ਚਰਚਿਤ ਹੋਈ ਸੀ ਇੱਕ ਸਿਆਸਤ ਬਾਰੇ, ਤੇ ਪਿਛਲੇ ਦੋ ਕੁ ਦਿਨਾਂ 'ਚ ਇੰਟਰਵਿਊਆਂ ਵੀ ਇਹਦੀਆਂ ਬਹੁਤ ਮਕਬੂਲ ਹੋਈਆਂ। ਕਹਿੰਦਾ ਰਿਹਾ ਕਿ ਮੇਰੇ ਨਾਲ ਅਠਾਹਠ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਤੁਸੀਂ ਦੇਖਿਓ ਚੌਵੀ ਅਕਤੂਬਰ ਨੂੰ ਕੀ ਹੋਏਗਾ, ਪੰਜਾਬ ਦੀ ਸਰਕਾਰ ਟੁੱਟ ਜਾਏਗੀ, ਇਹ ਹੋਏਗਾ, ਉਹ ਹੋਏਗਾ, ਫਲਾਣਾ ਹੋਏਗਾ। ਖੈਰ ਚੌਵੀ ਤਰੀਕ ਨੂੰ ਤਾਂ ਹੁਣ ਕੀ ਹੋਣਾ ਹੈ, ਕਿਉਂਕਿ ਕੱਲ ਜਿਹੜਾ ਪੜਤਾਲ ਸੀ ਰਾਜ ਸਭਾ ਦੇ ਜਿਹੜੇ ਮੈਂਬਰ ਦੀ ਚੋਣ ਹੋਣੀ ਹੈ ਨਾਮਜ਼ਦਗੀਆਂ ਦੀ, ਤੇ ਪੜਤਾਲ 'ਚ ਜਿਹੜਾ ਨਵਨੀਤ ਚਤੁਰਵੇਦੀ ਦੇ ਕਾਗਜ਼ ਰੱਦ ਹੋ ਗਏ। ਵਿਧਾਨ ਸਭਾ ਦੇ ਜਿਹੜੇ ਸੈਕਟਰੀ ਨੇ ਰਾਮਲੋਕ, ਉਹ ਰਿਟਰਨਿੰਗ ਅਫਸਰ ਸੀ। ਇਹਨੇ ਦੋ ਸੈੱਟ ਮਨਦੀਪ ਜੀ ਇਸ ਬੰਦੇ ਨੇ ਭਰੇ ਸੀ। ਕਿਸੇ ਵੀ ਵਿਅਕਤੀ ਨੇ ਜਦੋਂ ਨਾਮਜ਼ਦਗੀ ਦਾਖਲ ਕਰਨੀ ਹੋਵੇ ਤਾਂ ਘੱਟੋ ਘੱਟ ਅੱਠ ਤੋਂ ਦਸ ਜਿਹੜੇ ਵਿਧਾਇਕ ਨੇ ਉਹਨਾਂ ਦੇ ਸਾਈਨ ਹੋਣੇ ਲਾਜ਼ਮੀ ਹੁੰਦੇ ਨੇ, ਖਾਸ ਕਰਕੇ ਦਸ ਵਿਧਾਇਕ।
ਤੇ ਇਸ ਇਹਨੇ ਦੋ ਸੈੱਟ ਭਰੇ ਸੀ, ਇੱਕ ਸੈੱਟ ਉੱਤੇ ਵਿਧਾਇਕਾਂ ਦੇ ਸਾਈਨ ਕੀਤੇ ਹੋਏ ਸੀ ਤੇ ਦੂਜੇ ਸੈੱਟ ਤੇ ਵਿਧਾਇਕਾਂ ਦੇ ਨਾਂ ਹੈਗੇ ਸੀ ਪਰ ਸਾਈਨ ਨਹੀਂ ਸੀ। ਹੁਣ ਜਿਹੜੇ ਵਿਧਾਇਕਾਂ ਦੇ ਇਹਨੇ ਸਾਈਨ ਕੀਤੇ ਹੋਏ ਸੀ ਇੱਕ ਸੈੱਟ ਤੇ, ਉਹ ਵਿਧਾਇਕ ਕੱਲ੍ਹ ਬੁਲਾਏ ਗਏ, ਉਹਨਾਂ ਨੇ ਐਪਲੀਕੇਸ਼ਨ ਵੀ ਦੇ ਦਿੱਤੀ ਸੀ ਕਿ ਅਸੀਂ ਕਿਸੇ ਤੇ ਸਾਈਨ ਨਹੀਂ ਕੀਤੇ। ਡੀਜੀਪੀ ਨੂੰ ਵੀ ਦਰਖਾਸਤ ਦਿੱਤੀ ਉਹਨਾਂ ਨੇ ਵੱਖ-ਵੱਖ ਥਾਵਾਂ ਤੇ, ਜਿਵੇਂ ਰੋਪੜ, ਲੁਧਿਆਣਾ, ਮੋਗਾ, ਸਰਦੂਲਗੜ੍ਹ, ਇੱਥੇ ਪਰਚੇ ਵੀ ਦਰਜ ਹੋ ਗਏ ਇਹਦੇ ਖਿਲਾਫ ਕਿ ਸਾਡੇ ਜਿਹੜੇ ਸਾਈਨ ਨੇ ਜਾਅਲੀ ਕੀਤੇ ਨੇ, ਅਸੀਂ ਤਾਂ ਕੋਈ ਸਾਈਨ ਨਹੀਂ ਕੀਤੇ। ਕੱਲ੍ਹ ਰਿਟਰਨਿੰਗ ਅਫਸਰ ਨੇ ਆਪਣੇ ਕੈਬਨ 'ਚ ਵਿਧਾਇਕ ਬੁਲਾਏ, ਇਹ ਵੀ ਉੱਥੇ ਗਿਆ ਹੋਇਆ ਸੀ, ਕਾਗਜ਼ਾਂ ਦੀ ਪੜਤਾਲ ਸੀ ਜਿਹੜਾ ਨਵਨੀਤ ਚਤੁਰਵੇਦੀ ਸੀ, ਤੇ ਵਿਧਾਇਕਾਂ ਨੂੰ ਪਛਾਣ ਵੀ ਨਹੀਂ ਸਕਿਆ ਇਹ ਬੰਦਾ। ਜਿਹੜਾ ਬੰਦਾ ਵਿਧਾਇਕਾਂ ਨੂੰ ਪਛਾਣ ਵੀ ਨਾ ਸਕਦਾ ਹੋਵੇ, ਉਹਦੇ ਕੋਲ ਕੋਈ ਕਿਵੇਂ ਸਾਈਨ ਕਰ ਦੇਗਾ? ਪਹਿਲਾਂ ਤਾਂ ਇਵੇਂ ਲੱਗ ਰਿਹਾ ਸੀ ਆਪਾਂ ਨੂੰ, ਜਦੋਂ ਇੱਕ ਵਾਰੀ ਇਹ ਗੱਲ ਆਈ ਸੀ ਸਾਹਮਣੇ ਕਿ ਸਾਈਨ ਕੀਤੇ ਨੇ, ਕਿ ਹੋ ਸਕਦਾ ਇਸ ਵਿਅਕਤੀ ਨੇ ਇਹ ਕਹਿ ਦਿਆ ਹੋਵੇ ਵਿਧਾਇਕਾਂ ਨੂੰ ਕਿ ਭਾਈ ਦਿੱਲੀ ਤੋਂ ਆਇਆ ਮੈਂ, ਤਾਂ ਦਿੱਲੀ ਵਾਲਿਆਂ ਦੇ ਇੰਨੇ ਕਾਗਜ਼ ਭੇਜੇ ਨੇ, ਸਾਈਨ ਕਰ ਦੋ, ਵੀ ਅਜਿਹੀ ਚਤਰਾਈ ਨਾ ਕੋਈ ਵਰਤ ਗਿਆ ਹੋਵੇ। ਕਿਉਂਕਿ ਪੰਜਾਬ ਦੇ ਵਿਧਾਇਕ ਦਿੱਲੀ ਦੇ ਨਾਂ ਤੋਂ, ਖਾਸ ਕਰਕੇ ਆਪਣੀ ਦਿੱਲੀ ਵਾਲੀ ਲੀਡਰਸ਼ਿਪ ਦੇ ਨਾਂ ਤੋਂ ਇੰਨਾ ਡਰਦੇ ਨੇ, ਭਾਵੇਂ ਮੈਨੂੰ ਤਾਂ ਐਵੇਂ ਵੀ ਡਰ ਹੈ ਕਿ ਕਿਤੇ ਉਹਨਾਂ ਤੋਂ ਕੋਈ ਬਹੁਤ ਜ਼ਰੂਰੀ ਕਾਗਜ਼ਾਂ ਦੇ ਤੇ ਕੋਈ ਦਿੱਲੀ ਦਾ ਨਾਂ ਲੈ ਕੇ ਸਾਈਨ ਨਾ ਕਰਾ ਲਵੇ। ਤੇ ਮੈਨੂੰ ਖਦਸ਼ਾ ਇਹ ਸੀ ਜਦੋਂ ਪਹਿਲੇ ਦਿਨ ਖਬਰ ਆਈ ਸੀ ਕਿ ਹੋ ਸਕਦਾ ਹੈ ਕਿ ਦਿੱਲੀ ਵਾਲਿਆਂ ਦਾ ਬਹੁਤ ਪ੍ਰਭਾਵ ਹੈ ਪੰਜਾਬ ਦੇ ਵਿਧਾਇਕਾਂ ਤੇ ਵੀ, ਪੰਜਾਬ ਦੇ ਵਜ਼ੀਰਾਂ ਤੇ ਵੀ, ਪੰਜਾਬ ਦੇ ਮੁੱਖ ਮੰਤਰੀ ਤੇ ਵੀ, ਵੀ ਹੋ ਸਕਦਾ ਹੈ ਕੋਈ ਦਿੱਲੀ ਦਾ ਆਪਣੇ ਆਪ ਨੂੰ ਦਿੱਲੀ ਦੀ ਆਪਣੀ ਹੁਕਮਰਾਨ ਧਿਰ ਦਾ ਹੀ ਕੋਈ ਵਿਅਕਤੀ ਕਹਿ ਕੇ ਵੀ ਕਿਸੇ ਜ਼ਰੂਰੀ ਮਕਸਦ ਲਈ ਤੁਹਾਡੇ ਸਾਈਨ ਚਾਹੀਦੇ ਨੇ, ਕਿਸੇ ਦੱਸਿਆ ਕੋਈ ਮੰਤਵ ਹੋਰ ਹੋਵੇ ਵੀ ਇਹਨੇ ਵਿਧਾਇਕਾਂ ਨੂੰ ਮਿਲ ਕੇ ਸਾਈਨ ਕਰਾ ਲਏ ਹੋਣ। ਪਰ ਕੱਲ੍ਹ ਜਿਹੜੀ ਅੱਜ ਖਬਰ ਸਾਹਮਣੇ ਆਈ ਹੈ ਕਿ ਰਿਟਰਨਿੰਗ ਅਫਸਰ ਦੇ ਦਫ਼ਤਰ 'ਚ ਇਹ ਬੰਦਾ ਐਮਐਲਏ ਨੂੰ ਪਛਾਣ ਨਹੀਂ ਸਕਿਆ, ਫਿਰ ਇਹ ਹੋ ਗਿਆ ਕਿ ਨਹੀਂ, ਇਹਨੇ ਫਿਰ ਸਾਈਨ ਆਪੇ ਹੀ ਕੀਤੇ ਨੇ, ਵਿਧਾਇਕਾਂ ਤੱਕ ਤਾਂ ਇਹਨੇ ਪਹੁੰਚ ਨਹੀਂ ਕੀਤੀ, ਇਹ ਵੀ ਇਹਨੇ ਖੁਦ ਹੀ ਸਾਈਨ ਕੀਤੇ ਨੇ। ਤੇ ਵਿਧਾਇਕਾਂ ਨੇ ਇਸ ਸੰਬੰਧੀ ਬਕਾਇਦਾ ਕੰਪਲੇਂਟ ਵੀ ਕੀਤੀ ਹੈ। ਹੁਣ ਜਿਹੜੇ ਦੋ ਜਿਹੜੇ ਸੈੱਟ ਸੀ, ਜੇ ਆਪਾਂ ਥੋੜੀ ਹੋਰ ਜਾਣਕਾਰੀ ਸੁਣਨ ਵਾਲਿਆਂ ਨੂੰ ਦੇਣੀ ਹੋਵੇ ਮਨਦੀਪ ਜੀ, ਕਿ ਇੱਕ ਸੈੱਟ ਤੇ ਜਿਹੜਾ ਜਿਹਨਾਂ ਤੇ ਸਾਈਨ ਹੈਗੇ ਨਹੀਂ ਸੀ ਪਰ ਨਾਂ ਹੈ, ਹੈ ਸੀ ਵਿਧਾਇਕਾਂ ਦੇ, ਉਹਦੇ 'ਚ ਤੁਹਾਡੇ ਹਲਕੇ ਘਨੌਰ ਦੇ ਵਿਧਾਇਕ ਦਾ ਨਾਮ ਵੀ ਸ਼ਾਮਲ ਸੀ, ਜਿਹੜਾ ਗੁਰਲਾਲ ਘਨੌਰ ਹੈ। ਰਜਨੀਸ਼ ਦਾਹੀਆ ਦਾ ਨਾਂ ਸੀ ਇਹਦੇ 'ਚ, ਨਰੇਸ਼ ਕਟਾਰੀਆ ਦਾ ਨਾਂ ਸੀ, ਸੁਖਬੀਰ ਮਾਈਸਰਖਾਨੇ ਦਾ ਨਾਂ ਸੀ, ਰਣਵੀਰ ਭੁੱਲਰ ਦਾ ਨਾਂ ਸੀ, ਅਮੋਲਕ ਸਿੰਘ ਦਾ ਨਾਂ ਸੀ, ਗੁਰਪ੍ਰੀਤ ਸਿੰਘ ਬਣਾਵਾਲੀ ਦਾ ਨਾਂ ਸੀ, ਕੁਲਵੰਤ ਸਿੰਘ ਬਾਜੀਗਰ ਦਾ ਨਾਂ ਸੀ। ਇਹਦੇ 'ਚ ਨਾਂ ਹੈਗੇ ਸੀ ਇਸ ਸੈੱਟ ਤੇ, ਪਰ ਇਹਨਾਂ ਵਿਧਾਇਕਾਂ ਦੇ ਸਾਈਨ ਨਹੀਂ ਸੀ। ਤੇ ਜਿਹੜੇ ਵਿਧਾਇਕਾਂ ਦੇ ਸਾਈਨ ਵੀ ਕੀਤੇ ਇਸ ਚਤੁਰਵੇਦੀ ਨੇ, ਜੇ ਮੈਂ ਹੁਣ ਤਾਂ ਇਹੀ ਕਹਿ ਲਓ ਕਿ ਜੈਪੁਰ ਤੋਂ ਆਏ ਜਿਹੜੇ ਰਾਜਸਥਾਨ ਦੇ ਜਿਹੜੇ ਚਤਰ ਵਿਅਕਤੀ ਨੇ ਜਿਹੜੇ ਸਾਈਨ ਕੀਤੇ ਨੇ, ਉਹਨਾਂ 'ਚ ਜਿਨ੍ਹਾਂ ਦੇ ਸਾਈਨ ਕੀਤੇ ਸੀ ਉਹਨਾਂ ਦੇ ਦੇਵਮਾਨ, ਦਿਨੇਸ਼ ਚੱਢਾ, ਅਸ਼ੋਕ ਪਰਾਸਰ, ਅਮਨ ਅਰੋੜਾ, ਇੱਥੋਂ ਤੱਕ ਕਿ ਕੁਮ ਕੁਮਰ ਵਿਜੇ ਪ੍ਰਤਾਪ ਦੇ ਵੀ ਸਾਈਨ ਕਰ ਗਿਆ, ਜਿਹੜਾ ਐਡਾ ਵੱਡਾ ਪੁਲਿਸ ਦਾ ਅਧਿਕਾਰੀ ਹੈ, ਉਹਦੇ ਵੀ ਸਾਈਨ ਕੀਤੇ ਹੋਏ ਸੀ ਇਸ ਵਿਅਕਤੀ ਨੇ।
ਹੋਰ ਕੁਝ ਜਿਹੜੇ ਸਾਈਨ ਸੀ, ਫੌਜਾ ਸਿੰਘ ਸਰਾਰੀ ਦਾ ਸਾਈਨ ਸੀ, ਸਾਈਨ ਸੀ, ਲਾਡੀ ਢੋਸ ਦੇ ਜਿਹੜੇ ਹੈਗੇ ਸੀ ਸਾਈਨ ਸੀ। ਸੋ ਬਹੁਤ ਸਾਰੇ ਸੱਜਣਾਂ ਦੇ ਨੇ, ਦਸ ਵਿਧਾਇਕਾਂ ਦੇ ਸਾਈਨਾਂ ਵਾਲਾ ਸੀ ਤੇ ਦਸ ਵਿਧਾਇਕਾਂ ਦਾ ਜਿਹੜਾ ਸੈੱਟ ਸੀ ਉਹ ਬਿਨਾਂ ਸਾਈਨਾਂ ਤੋਂ ਸੀ। ਸੋ ਕੱਲ ਫਿਰ ਜਦੋਂ ਪੜਤਾਲ ਹੋਈ, ਨਹੀਂ ਪਛਾਣ ਸਕਿਆ ਵਿਧਾਇਕਾਂ ਨੂੰ, ਫਰਜ਼ੀ ਪਾਏ ਗਏ ਦਸਤਖਤ, ਤਾਂ ਇਹਦੇ ਜਿਹੜੇ ਸਾਈਨ ਨੇ ਉਹ ਫੇਕ ਨਿਕਲੇ ਤੇ ਇਹਦੇ ਕਾਗਜ਼ ਰੱਦ ਹੋ ਗਏ। ਹੁਣ ਇੱਕ ਇੱਕ ਤਾਂ ਇਹ ਹੈ ਕਿ ਜੇ ਆਪਾਂ ਜਿਹੜਾ ਜ਼ਿਕਰ ਕਰਨਾ ਹੋਵੇ ਕਿ ਜਿਹੜਾ ਰਾਜ ਸਭਾ ਦੀ ਮੈਂਬਰੀ ਹੈ ਉਹ ਜਿਹੜਾ ਭਾਵੇਂ ਪੜ੍ਹਿਆ ਹੋਇਆ ਦਾਸ ਹੈ ਪਰ ਅਮੀਰੀ ਪੱਖੋਂ ਬਹੁਤ ਜ਼ਿਆਦਾ ਅਮੀਰ ਹੈ, ਕਰੋੜਾਂ ਰੁਪਏ ਦੇ ਤਾਂ ਜਿਹਦੇ ਕੋਲੇ ਗਹਿਣੇ ਨੇ, ਕਾਰ ਭਾਵੇਂ ਨਹੀਂ ਹੈ ਉਹਦੇ ਕਾਗਜ਼ਾਂ 'ਚ ਕੋਈ, ਪਰ ਗਹਿਣੇ ਬਹੁਤ ਨੇ, ਗਿਆਰਾਂ ਬਾਰਾਂ ਕਰੋੜ ਦੇ ਗਹਿਣੇ ਨੇ ਉਹਦੇ ਕੋਲੇ। ਸੋ ਉਹ ਜਿਹੜਾ ਰਜਿੰਦਰ ਗੁਪਤਾ ਹੈ, ਉਦਯੋਗਪਤੀ ਹੈ, ਜਿਹੜਾ ਹਰ ਸਰਕਾਰ 'ਚ ਜਿਹਦੀ ਤੂਤੀ ਬੋਲਦੀ ਰਹੀ ਹੈ, ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਜਿਹਨੂੰ ਕੈਬਨਿਟ ਰੈਂਕ ਮਿਲਿਆ ਹੋਇਆ ਸੀ ਤੇ ਹੁਣ ਵੀ ਕੈਬਨਿਟ ਰੈਂਕ ਛੱਡ ਕੇ ਹੁਣ ਰਾਜ ਸਭਾ 'ਚ ਚਲੇ ਗਏ ਨੇ, ਉਹਨਾਂ ਦਾ ਜਿਹੜਾ ਰਾਜ ਸਭਾ ਦਾ ਮੈਂਬਰ ਬਣਨਾ ਤੈਅ ਹੈ। ਸੋਲਾਂ ਜਿਹੜੀ ਅਕਤੂਬਰ ਕੱਲ੍ਹ ਨੂੰ ਆਏਗੀ, ਨਾਮਜ਼ਦਗੀਆਂ ਵਾਪਸ ਹੋਣਗੀਆਂ। ਮਨਦੀਪ ਜੀ, ਦੋ ਨਾਮਜ਼ਦਗੀਆਂ ਜਿਹੜੀਆਂ ਹੁਣ ਸਹੀ ਪਾਈਆਂ ਗਈਆਂ ਨੇ, ਇੱਕ ਰਜਿੰਦਰ ਗੁਪਤਾ ਦੀ ਤੇ ਇੱਕ ਉਹਦੀ ਜਿਹੜੀ ਧਰਮ ਪਤਨੀ ਹੈ ਮਧੂ ਗੁਪਤਾ, ਉਹਨਾਂ ਦੀ। ਸੋ ਉਹਨਾਂ ਦੀ ਪਤਨੀ ਹੈ ਜਿਹੜੀ ਕੱਲ੍ਹ ਨੂੰ ਵਾਪਸ ਲੈ ਲਏਗੀ ਕਾਗਜ਼ ਤੇ ਕੱਲ੍ਹ ਨੂੰ ਇਹਨਾਂ ਦੀ ਨਿਰਵਿਰੋਧ ਜਿਹੜਾ ਚੋਣ ਹੋ ਜਾਏਗੀ ਤੇ ਰਾਜ ਸਭਾ ਦਾ ਮੈਂਬਰ ਕੱਲ੍ਹ ਨੂੰ ਰਜਿੰਦਰ ਗੁਪਤਾ ਛੇ ਸਾਲਾਂ ਲਈ ਪੰਜਾਬ ਦਾ ਰਾਜ ਸਭਾ ਦਾ ਮੈਂਬਰ ਬਣ ਜਾਏਗਾ। ਉਹ ਅੱਗੇ ਜਾ ਕੇ ਕੋਈ ਪਹਿਲਿਆਂ ਵਾਂਗ ਚੁੱਪ ਚਪੀਤਾ ਬੈਠ ਕੇ ਮੁੜੇਗਾ ਜਾਂ ਪੰਜਾਬ ਲਈ ਕੁਝ ਬੋਲੇਗਾ, ਇਹ ਸਮਾਂ ਦੱਸੇਗਾ। ਸੋ ਖੈਰ ਜਿਹੜੀ ਆ ਹੁਣ ਆਪਾਂ ਗੱਲ ਕਰ ਰਹੇ ਸੀ ਨਵਨੀਤ ਚਤੁਰਵੇਦੀ ਦੀ ਚਤੁਰਾਈ ਦੀ।
ਜੀ।
ਕੱਲ ਜਦੋਂ ਰੋਪੜ ਪੁਲਿਸ ਗਈ ਉੱਥੇ ਮਨਦੀਪ ਜੀ ਨੂੰ ਗ੍ਰਿਫਤਾਰ ਕਰਨਾ, ਤੇ ਇਹਦੇ ਕੋਲੇ ਨਾ ਸਿਕਿਉਰਿਟੀ ਹੁਣ ਚੰਡੀਗੜ੍ਹ ਪੁਲਿਸ ਦੀ ਹੈ, ਜਿਸ ਦਿਨ ਇਹਨੇ ਕਾਗਜ਼ ਭਰੇ ਨੇ ਜਿਸ ਦਿਨ ਤੋਂ, ਤੇ ਚੰਡੀਗੜ੍ਹ ਪੁਲਿਸ ਨੇ ਇਹਨੂੰ ਉਹਨਾਂ ਨੂੰ ਨੇੜੇ ਨਹੀਂ ਲੱਗਣ ਦਿੱਤਾ।
ਹੂੰ ਜੀ ਹੂੰ
ਇਹਨੂੰ ਤਿੰਨ ਸੈਕਟਰ ਦੇ ਥਾਣੇ ਲੈ ਗਏ, ਉੱਥੇ ਬਿਠਾ ਰੱਖਿਆ, ਕਿਉਂਕਿ ਜਿਹੜਾ ਵਿਧਾਨ ਸਭਾ ਵਾਲਾ ਖੇਤਰ ਹੈ ਤਿੰਨ ਸੈਕਟਰ ਦਾ ਥਾਣਾ ਪੈਂਦਾ ਹੈ। ਫਿਰ ਉੱਥੋਂ ਕਿਸੇ ਹੋਰ ਪਾਸੇ ਲਿਜਾ ਰਹੇ ਸੀ, ਸੁਖਨਾ ਲੇਕ ਤੇ ਆਏ, ਉੱਥੇ ਫੇਰ ਰੋਪੜ ਪੁਲਿਸ ਨੇ ਰੋਕ ਲਿਆ। ਫਿਰ ਉਹ ਪੁਲਿਸ ਦੇ ਹੈੱਡਕੁਆਟਰ ਤੇ ਲੈ ਆਏ ਤੇ ਪੁਲਿਸ ਦੇ ਹੈੱਡਕੁਆਟਰ ਤੇ ਉਹਨਾਂ ਨੇ ਐਸਐਸਪੀ ਨੂੰ ਵੀ ਬੁਲਾ ਲਿਆ ਫੋਨ ਕਰਕੇ, ਉਹ ਵੀ ਮੌਕੇ ਤੇ ਵੀ ਪਹੁੰਚੇ।
ਜੀ।
ਪਹਿਲਾਂ ਸੁਖਨਾ ਲੇਕ ਤੇ ਹੈੱਡਕੁਆਟਰ ਤੇ ਆ ਗਏ ਤੇ ਕਾਨੂੰਨੀ ਮਾਹਰ ਵੀ ਸੱਦ ਲਏ ਚੰਡੀਗੜ੍ਹ ਪੁਲਿਸ ਨੇ। ਇੱਧਰ ਰੋਪੜ ਰੋਪੜ ਪੁਲਿਸ ਵਾਲੇ ਬਾਹਰ ਖੜੇ ਰਹੇ, ਉਹ ਅੰਦਰ ਸਲਾਹਾਂ ਕਰਦੇ ਰਹੇ।
ਜੀ
ਫਿਰ ਰੋਪੜ ਪੁਲਿਸ ਵਾਲਿਆਂ ਨੇ ਆਪਣੇ ਜਿਹੜੇ ਐਸਐਸਪੀ ਹੈਗੇ ਨੇ ਉਹਨਾਂ ਦੇ ਜੀਐਸ ਆਪਣਾ ਖੁਰਾਣਾ ਐਸਐਸਪੀ ਰੋਪੜ, ਉਹ ਵੀ ਬੁਲਾਏ ਉੱਥੇ। ਉਹਨਾਂ ਨੇ ਵੀ ਮੀਟਿੰਗ ਕੀਤੀ ਕਿ ਭਾਈ ਸਾਡਾ ਅਸੀਂ ਵਾਰੰਟ ਲੈ ਕੇ ਆਏ ਹਾਂ, ਸਾਡਾ ਪਰਚਾ ਦਰਜ ਕਰਾਇਆ ਹੋਇਆ ਵਿਧਾਇਕ ਨੇ, ਚਾਰ ਸੌ ਵੀਹ ਦਾ ਇਹਦੇ ਖਿਲਾਫ ਪਰਚਾ ਹੈ, ਧੋਖਾਧੜੀ ਦਾ ਪਰਚਾ ਹੈ, ਕਿਸੇ ਦੇ ਨਾਂ ਨੂੰ ਇਹਨੇ ਵਰਤਿਆ ਹੈ, ਵੀ ਸਾਨੂੰ ਦਿਓ ਇਹਨੂੰ।
ਹੂੰ।
ਪਰ ਖਾਲੀ ਹੱਥ ਰਹੀ ਰੋਪੜ ਪੁਲਿਸ। ਮਨਦੀਪ ਜੀ, ਨਹੀਂ ਦਿੱਤਾ ਚੰਡੀਗੜ੍ਹ ਪੁਲਿਸ ਨੇ, ਕੱਲ ਹਵਾਲੇ ਨਹੀਂ ਕੀਤਾ। ਤੋ ਅੱਜ ਇਹਨੇ ਕਿਹਾ ਕਿ ਮੈਂ ਜਿਹੜਾ ਮੇਰੇ ਫਾਰਮ ਨਾਮਜ਼ਦਗੀਆਂ ਰੱਦ ਕੀਤੇ ਨੇ, ਮੈਨੂੰ ਹਾਈ ਕੋਰਟ 'ਚ ਚੈਲੰਜ ਕਰਾਂਗਾ, ਤੇ ਹੋ ਸਕਦਾ ਜਿਹੜੀ ਆਪਣੇ ਪਰਚਾ ਦਰਜ ਹੋਏ ਨੇ ਅਗਾਊਂ ਜ਼ਮਾਨਤ ਲਈ ਵੀ ਉਹ ਦਰਖਾਸਤ ਹਾਈ ਕੋਰਟ 'ਚ ਚਲਿਆ ਜਾਵੇ ਜਾਂ ਕਿਸੇ ਹੋਰ ਜਿਹੜੀ ਅਦਾਲਤ ਪੈਂਦੀ ਹੈ, ਜਿਵੇਂ ਹੁਣ ਰੋਪੜ, ਲੁਧਿਆਣਾ, ਮੋਗਾ ਤੇ ਸਰਦੂਲਗੜ੍ਹ ਵੱਖ-ਵੱਖ ਥਾਵਾਂ ਤੇ ਪਰਚੇ ਹੋਏ ਨੇ, ਜਾਂ ਇਕੱਠੇ ਸਾਰੇ ਪਰਚਿਆਂ ਨੂੰ ਮਿਲਾ ਕੇ ਤਾਂ ਹਾਈ ਕੋਰਟ 'ਚ ਕੀਤੀ ਜਾ ਸਕਦੀ ਹੈ, ਨਹੀਂ ਤਾਂ ਫਿਰ ਸੰਬੰਧਿਤ ਜ਼ਿਲ੍ਹਿਆਂ 'ਚ ਕੀਤੀ ਜਾ ਸਕਦੀ ਹੈ ਐਂਟੀਸਪੇਟਰੀ ਬੇਲ ਲਈ।
ਹੂੰ।
ਸੋ ਉਸ ਪਾਸੇ ਵਿੱਚ ਚਲੇਗਾ, ਬੰਦਾ ਤਾਂ ਚਤਰ ਹੈ, ਕੋਈ ਨਾ ਕੋਈ ਚਤਰਾਈ ਤਾਂ ਖੇਡੇਗਾ। ਪਰ ਇੱਕ ਗੱਲ ਜ਼ਰੂਰ ਸਾਹਮਣੇ ਆ ਗਈ ਮਨਦੀਪ ਜੀ ਕਿ ਇਸ ਸਾਰੇ ਕਾਂਡ ਦੇ ਪਿੱਛੇ ਲੱਗ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਨਾ ਕੋਈ ਹੱਥ ਹੈਗਾ ਸੀ।
ਜੀ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਇਲਜ਼ਾਮ ਲਗਾਏ ਨਾ ਜਿਹਦੇ ਤੇ।
ਪਰ ਬਿਲਕੁਲ, ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਦੀ ਜਿਹੜੀ ਤਰਕ ਹੈ, ਉਹਨਾਂ ਦੀਆਂ ਜਿਹੜੀਆਂ ਦਲੀਲਾਂ ਨੇ, ਦੇਖੋ ਉਹਨਾਂ 'ਚ ਦਮ ਤਾਂ ਹੈਗਾ।
ਜੀ।
ਜਦੋਂ ਚੰਡੀਗੜ੍ਹ ਪੁਲਿਸ ਦੇ ਹੈਗੀ ਹੈ ਸਿੱਧੇ ਤੌਰ ਤੇ ਕੇਂਦਰ ਦੇ ਅਧੀਨ, ਕਿਉਂਕਿ ਯੂਨੀਅਨ ਯੂਨੀਅਨ ਟੈਰੀਟਰੀ ਹੈ, ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ, ਤੇ ਉਹ ਕੇਂਦਰ ਦਾ ਕਹਿਣਾ ਮੰਨਦੀ ਹੈ।
ਹੂੰ।
ਤਾਂ ਚੰਡੀਗੜ੍ਹ ਪੁਲਿਸ ਨੂੰ ਜੇ ਕੋਈ ਉੱਪਰੋਂ ਹਦਾਇਤ ਹੋਊਗੀ ਕਿ ਹੋਈ ਹੋਊ ਹੋਊਗੀ ਕਿ ਭਾਈ ਇਹਨੂੰ ਨਹੀਂ ਦੇਣਾ ਤੁਸੀਂ ਪੰਜਾਬ ਪੁਲਿਸ ਨੂੰ, ਨਹੀਂ ਤਾਂ ਜਦੋਂ ਅਗਲਾ ਵਾਰੰਟ ਲੈ ਕੇ ਆਇਆ ਸੀ ਤਾਂ ਉਹ ਦੇ ਸਕਦੇ ਸੀ, ਉਹਨਾਂ ਨੂੰ ਕੀ ਫਰਕ ਪੈ ਰਿਹਾ ਸੀ?
ਜੀ। ਜੀ।
ਪਰ ਉਹਨਾਂ ਨੇ ਨਹੀਂ ਦਿੱਤਾ ਤੇ ਇੱਥੋਂ ਤੱਕ ਕਿ ਉਹਨੂੰ ਲੁਕਾਉਂਦੇ ਰਹੇ, ਉਹਨੂੰ ਛੁਪਾਉਂਦੇ ਰਹੇ।
ਹੂੰ।
ਇਸ ਕਰਕੇ ਫਿਰ ਆਮ ਆਦਮੀ ਪਾਰਟੀ ਨੇ ਨਿਸ਼ਾਨੇ ਤੇ ਤਾਂ ਲਿਆ ਭਾਰਤੀ ਜਨਤਾ ਪਾਰਟੀ ਨੂੰ ਕਿ ਇਹ ਦਖਲ ਦੇ ਰਹੀ ਹੈ ਪੰਜਾਬ 'ਚ, ਲੋਕਤੰਤਰੀ ਜਿਹੜੇ ਢਾਂਚੇ 'ਚ ਦਾ ਨੁਕਸਾਨ ਕਰ ਰਹੀ ਹੈ, ਫੇਕ ਸਾਰਾ ਕੁਝ ਕਰ ਰਹੀ ਹੈ। ਪਰ ਜਿਹੜਾ ਚਤੁਰਵੇਦੀ ਹੈ, ਨਵਨੀਤ ਚਤੁਰਵੇਦੀ, ਉਹ ਕੌਨਫੀਡੈਂਸ 'ਚ ਬਹੁਤ ਹੈ ਮਨਦੀਪ ਜੀ।
ਜੀ। ਹੂੰ।
ਜੇ ਤੁਸੀਂ ਉਹਦੀਆਂ ਇੰਟਰਵਿਊਆਂ ਸੁਣੋ ਤੇ ਬਹੁਤ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਇਵੇਂ ਦਿੰਦਾ ਹੈ, ਹੰਢਿਆ ਹੋਇਆ, ਜਿਵੇਂ ਦੇਖ ਲੇਖਕ ਤਾਂ ਹੈ ਹੀ ਹੈ ਵੀ ਬਹੁਤ ਹੰਢਿਆ ਹੋਇਆ ਸਿਆਸਤਦਾਨ ਹੋਵੇ, ਤੇ ਇਸ ਇਸ ਤਰ੍ਹਾਂ ਉਹਨਾਂ ਨੂੰ ਲੱਗ ਰਿਹਾ ਹੈ ਕਿ ਜਿਹੜਾ ਇਹ ਵਿਅਕਤੀ ਹੈ ਵੀ ਭਾਜਪਾ ਇਹਨੂੰ ਸ਼ਹਿ ਦੇ ਰਹੀ ਹੈ।
ਹੂੰ।
ਹੁਣ ਭਾਜਪਾ ਸ਼ਹਿ ਦੇ ਰਹੀ ਹੈ ਜਾਂ ਨਹੀਂ, ਪਰ ਜੋ ਜਿੰਨੇ ਕੁ ਉਹਨਾਂ ਨੇ ਦਲੀਲਾਂ ਦਿੱਤੀਆਂ ਨੇ ਉਹਦੇ ਨਾਲ ਕਿਸੇ ਨਾ ਕਿਸੇ ਹੱਦ ਤੱਕ ਸਹਿਮਤੀ ਤਾਂ ਜ਼ਰੂਰ ਪ੍ਰਗਟਾਈ ਜਾ ਸਕਦੀ ਹੈ ਕਿ ਜਿਹੜਾ ਗ੍ਰਿਫਤਾਰ ਨਹੀਂ ਹੋਇਆ ਤੇ ਪੁਲਿਸ ਨਾਲ ਵੀ ਚਤਰਾਈ ਖੇਡ ਗਿਆ ਇਹ ਵਿਅਕਤੀ। ਸੋ ਅੱਜ ਅਦਾਲਤ 'ਚ ਜਾਏਗਾ ਤੇ ਅਦਾਲਤ 'ਚ ਦੀਆਂ ਨਾਮਜ਼ਦਗੀਆਂ ਕੀ ਕਿਸੇ ਪੱਖ ਤੋਂ ਟਿਕਣਗੀਆਂ? ਕਿਉਂਕਿ ਜਿਵੇਂ ਕੱਲ ਜੇ ਜਿਹੜੀ ਖਬਰ ਆਈ ਹੈ ਕਿ ਪਛਾਣ ਨਹੀਂ ਸਕਿਆ ਵਿਧਾਇਕਾਂ ਨੂੰ, ਫਿਰ ਜਿਹੜਾ ਵਿਧਾਇਕਾਂ ਨੂੰ ਪਛਾਣ ਨਹੀਂ ਸਕਿਆ ਉਹ ਸਾਈਨ ਕਿਵੇਂ ਕਰਾ ਕੇ ਲੈ ਗਿਆ? ਇਹ ਸੰਭਵ ਨਹੀਂ ਹੈ। ਸੋ ਹੋ ਬਿਲਕੁਲ ਸਾਈਨ ਜਾਲੀ ਲੱਗਦੇ ਨੇ, ਜਾਲੀ ਕਰਵਾ ਕੇ ਲੈ ਗਿਆ, ਚਤਰਾਈ ਖੇਡ ਗਿਆ। ਹੁਣ ਅਦਾਲਤ ਨਾਲ ਕੀ ਚਤਰਾਈ ਖੇਡੇਗਾ ਇਹ, ਜਿਵੇਂ ਉਹਨੇ ਕਿਹਾ ਕਿ ਮੈਂ ਕੱਲ ਨੂੰ ਹਾਈ ਕੋਰਟ ਜਾਵਾਂਗਾ, ਅੱਜ ਪਤਾ ਲੱਗੇਗਾ। ਤੇ ਕੀ ਉਹਨੂੰ ਹੁਣ ਜਿਹੜੀ ਪੰਜਾਬ ਦੀ ਪੁਲਿਸ ਹੈ ਜਿਹੜੀ ਬਹੁਤ ਮਾਹਰ ਮੰਨੀ ਜਾ ਰਹੀ ਹੈ, ਹਾਲਾਂਕਿ ਇੱਕ ਹੋਰ ਮਾਮਲੇ 'ਚ ਜਿਹੜਾ ਉੱਥੇ ਉੱਥੇ ਵੀ ਬੀਜੇਪੀ ਦਾ ਦੋਸ਼ ਲੱਗ ਰਿਹਾ ਹੈ, ਜਿਹੜੇ ਵਿਧਾਇਕ ਨੇ ਪਠਾਨ ਮਾਜਰਾ, ਉਹ ਹਾਲੇ ਤੱਕ ਹਰਮੀਤ ਸਿੰਘ ਪਠਾਨ ਮਾਜਰਾ ਪੰਜਾਬ ਦੀ ਪੁਲਿਸ ਉਹਨਾਂ ਨੂੰ ਲੱਭ ਨਹੀਂ ਸਕੀ।
ਹੂੰ।
ਹਾਲਾਂਕਿ ਪੰਜਾਬ ਪੁਲਿਸ ਬਹੁਤ ਮਾਹਰ ਤੇ ਕਾਰਗਰ ਮੰਨੀ ਜਾਂਦੀ ਹੈ ਅਜਿਹੇ ਮੁਲਜ਼ਮਾਂ ਨੂੰ ਲੱਭਣ ਲਈ।
ਜੀ।
ਤੋ ਕੀ ਹੁਣ ਜਿਹੜਾ ਪੰਜਾਬ ਪੁਲਿਸ ਲਈ ਨਵਨੀਤ ਚਤੁਰਵੇਦੀ ਵੀ ਕੀ ਹੁਣ ਹਰਮੀਤ ਪਠਾਨ ਮਾਜਰਾ ਬਣੇਗਾ, ਇਹ ਵੀ ਆਪਾਂ ਨੂੰ ਦੇਖਣਾ ਹੋਏਗਾ। ਸੋ ਅੱਜ ਸਾਰਾ ਜਿਹੜਾ ਅਦਾਲਤ 'ਚ ਵੀ ਮਾਮਲਾ ਜਾਏਗਾ, ਕਿੱਥੇ ਟਿਕੇਗਾ, ਇਹ ਆਪਾਂ ਡਿਸਕਸ ਕੱਲ ਕਰਾਂਗੇ। ਪਰ ਅੱਜ ਲਈ ਜੋ ਹੈ ਕਿ ਨਵਨੀਤ ਚਤਰਾਈ ਪੰਜਾਬ ਨਾਲ, ਪੰਜਾਬ ਪੁਲਿਸ ਨਾਲ, ਪੰਜਾਬ ਦੀ ਸੀ I D ਨਾਲ, ਖੁਫੀਆ ਤੰਤਰ ਨਾਲ, ਪੰਜਾਬ ਸਰਕਾਰ ਨਾਲ, ਆਮ ਆਦਮੀ ਪਾਰਟੀ ਨਾਲ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨਾਲ ਬਹੁਤ ਵੱਡੀ ਚਤਰਾਈ ਖੇਡ ਗਿਆ। ਹੁਣ ਕਿੰਨੀ ਕੁ ਇਹਦੀ ਚਤਰਾਈ ਕਿੱਥੇ ਕੁ ਤੱਕ ਚਲੇਗੀ, ਇਹ ਬੰਦਾ ਕਿੰਨਾ ਕੁ ਚਤਰ ਰਹੇਗਾ ਅਗਲੇ ਮਾਮਲਿਆਂ ਲਈ, ਉਹ ਸਮਾਂ ਦੱਸੇਗਾ।
ਜੀ ਜੀ ਬਿਲਕੁਲ ਜੀ। ਚਲੋ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਕੀਮਤੀ ਵਿਚਾਰ ਸਾਂਝੇ ਕੀਤੇ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।